ਖਿੱਚ ਲਓ ਤਿਆਰੀ ਫਿਰ ਤੁਰਲੇ ਵਾਲੀ ਪੱਗ ਸਜਾਉਣ ਲਈ ਲੁਧਿਆਣਾ Show 'ਚ Diljit Dosanjh ਦੀ ਟੀਮ ਲਗਾਏਗੀ ਫਰੀ ਪੱਗ ਦਾ ਕੈਂਪ।
ਵੱਲ ਵੀ ਕਰਦੇ ਹੋਏ ਉਸ ਤੋਂ ਬਾਅਦ ਅਸੀਂ ਇੰਡੀਆ ਟੂਰ ਕੀਤਾ। ਹੁਣ ਅਸੀਂ ਤੁਹਾਡੇ ਸਾਡੇ ਆਪਣੇ ਸ਼ਹਿਰ ਲੁਧਿਆਣਾ ਇਕੱਤੀ ਦਸੰਬਰ ਨੂੰ ਗ੍ਰੈਂਡ ਫਿਨਾਲੇ ਨਵੇਂ ਸਾਲ ਤੇ ਕਰਵਾਉਣ ਜਾ ਰਹੇ ਹਾਂ। ਉੱਥੇ ਅਸੀਂ ਪੱਗਾਂ ਦਾ ਕੈਂਪ ਰੱਖਿਆ ਹੈ। ਜਿਹੜੇ ਵੀ ਵੀਰ ਭੈਣ ਨੇ ਤੁਰਲੇ ਵਾਲੀ ਦਸਤਾਰ ਸਜਾਣੀ ਹੋਵੇ, ਉਹ ਉੱਥੇ ਵੈਨਿਊ ਤੇ ਜਾ ਕੇ, ਵੈਨਿਊ ਦੇ ਅੰਦਰ ਹੀ ਅਸੀਂ ਇੱਕ ਕੈਂਪ ਬਣਾਇਆ, ਉੱਥੇ ਦਸਤਾਰ ਸਜਾ ਸਕਦਾ, ਬਣਵਾ ਸਕਦਾ। ਉੱਥੇ ਸਾਰਾ ਬਹੁਤ ਸੋਹਣੇ ਤਰੀਕੇ ਨਾਲ ਅਰੇਂਜਮੈਂਟ ਕੀਤਾ ਹੈ। ਭਾਵੇਂ ਉਹ ਵੀਰ ਹੋਵੇ, ਭੈਣ ਹੋਵੇ, ਛੋਟੇ ਬੱਚੇ ਹੋਣ, ਜਿਹਦੀ ਜਿੰਨੇ ਵੀ ਉਹ ਦਸਤਾਰ ਬਣਵਾਣੀ ਹੋਵੇ, ਉੱਥੇ ਬਣਾ ਸਕਦਾ ਹੈ। ਕੈਂਪ ਵੈਨਿਊ ਦੇ ਅੰਦਰ ਹੀ ਹੋਏਗਾ, ਬਿਲਕੁਲ ਫ੍ਰੀ ਆਫ ਕੋਸਟ ਰਹੇਗਾ। ਪੰਜਾਬੀ ਆ ਗਏ ਓਏ।
ਖਿੱਚ ਲਓ ਤਿਆਰੀ ਫਿਰ ਤੁਰਲੇ ਵਾਲੀ ਪੱਗ ਸਜਾਉਣ ਲਈ ਲੁਧਿਆਣਾ Show 'ਚ Diljit Dosanjh ਦੀ ਟੀਮ ਲਗਾਏਗੀ ਫਰੀ ਪੱਗ ਦਾ ਕੈਂਪ।
ਵੱਲ ਵੀ ਕਰਦੇ ਹੋਏ ਉਸ ਤੋਂ ਬਾਅਦ ਅਸੀਂ ਇੰਡੀਆ ਟੂਰ ਕੀਤਾ। ਹੁਣ ਅਸੀਂ ਤੁਹਾਡੇ ਸਾਡੇ ਆਪਣੇ ਸ਼ਹਿਰ ਲੁਧਿਆਣਾ ਇਕੱਤੀ ਦਸੰਬਰ ਨੂੰ ਗ੍ਰੈਂਡ ਫਿਨਾਲੇ ਨਵੇਂ ਸਾਲ ਤੇ ਕਰਵਾਉਣ ਜਾ ਰਹੇ ਹਾਂ। ਉੱਥੇ ਅਸੀਂ ਪੱਗਾਂ ਦਾ ਕੈਂਪ ਰੱਖਿਆ ਹੈ। ਜਿਹੜੇ ਵੀ ਵੀਰ ਭੈਣ ਨੇ ਤੁਰਲੇ ਵਾਲੀ ਦਸਤਾਰ ਸਜਾਣੀ ਹੋਵੇ, ਉਹ ਉੱਥੇ ਵੈਨਿਊ ਤੇ ਜਾ ਕੇ, ਵੈਨਿਊ ਦੇ ਅੰਦਰ ਹੀ ਅਸੀਂ ਇੱਕ ਕੈਂਪ ਬਣਾਇਆ, ਉੱਥੇ ਦਸਤਾਰ ਸਜਾ ਸਕਦਾ, ਬਣਵਾ ਸਕਦਾ। ਉੱਥੇ ਸਾਰਾ ਬਹੁਤ ਸੋਹਣੇ ਤਰੀਕੇ ਨਾਲ ਅਰੇਂਜਮੈਂਟ ਕੀਤਾ ਹੈ। ਭਾਵੇਂ ਉਹ ਵੀਰ ਹੋਵੇ, ਭੈਣ ਹੋਵੇ, ਛੋਟੇ ਬੱਚੇ ਹੋਣ, ਜਿਹਦੀ ਜਿੰਨੇ ਵੀ ਉਹ ਦਸਤਾਰ ਬਣਵਾਣੀ ਹੋਵੇ, ਉੱਥੇ ਬਣਾ ਸਕਦਾ ਹੈ। ਕੈਂਪ ਵੈਨਿਊ ਦੇ ਅੰਦਰ ਹੀ ਹੋਏਗਾ, ਬਿਲਕੁਲ ਫ੍ਰੀ ਆਫ ਕੋਸਟ ਰਹੇਗਾ। ਪੰਜਾਬੀ ਆ ਗਏ ਓਏ।
ਖਿੱਚ ਲਓ ਤਿਆਰੀ ਫਿਰ ਤੁਰਲੇ ਵਾਲੀ ਪੱਗ ਸਜਾਉਣ ਲਈ ਲੁਧਿਆਣਾ Show 'ਚ Diljit Dosanjh ਦੀ ਟੀਮ ਲਗਾਏਗੀ ਫਰੀ ਪੱਗ ਦਾ ਕੈਂਪ।
ਵੱਲ ਵੀ ਕਰਦੇ ਹੋਏ ਉਸ ਤੋਂ ਬਾਅਦ ਅਸੀਂ ਇੰਡੀਆ ਟੂਰ ਕੀਤਾ। ਹੁਣ ਅਸੀਂ ਤੁਹਾਡੇ ਸਾਡੇ ਆਪਣੇ ਸ਼ਹਿਰ ਲੁਧਿਆਣਾ ਇਕੱਤੀ ਦਸੰਬਰ ਨੂੰ ਗ੍ਰੈਂਡ ਫਿਨਾਲੇ ਨਵੇਂ ਸਾਲ ਤੇ ਕਰਵਾਉਣ ਜਾ ਰਹੇ ਹਾਂ। ਉੱਥੇ ਅਸੀਂ ਪੱਗਾਂ ਦਾ ਕੈਂਪ ਰੱਖਿਆ ਹੈ। ਜਿਹੜੇ ਵੀ ਵੀਰ ਭੈਣ ਨੇ ਤੁਰਲੇ ਵਾਲੀ ਦਸਤਾਰ ਸਜਾਣੀ ਹੋਵੇ, ਉਹ ਉੱਥੇ ਵੈਨਿਊ ਤੇ ਜਾ ਕੇ, ਵੈਨਿਊ ਦੇ ਅੰਦਰ ਹੀ ਅਸੀਂ ਇੱਕ ਕੈਂਪ ਬਣਾਇਆ, ਉੱਥੇ ਦਸਤਾਰ ਸਜਾ ਸਕਦਾ, ਬਣਵਾ ਸਕਦਾ। ਉੱਥੇ ਸਾਰਾ ਬਹੁਤ ਸੋਹਣੇ ਤਰੀਕੇ ਨਾਲ ਅਰੇਂਜਮੈਂਟ ਕੀਤਾ ਹੈ। ਭਾਵੇਂ ਉਹ ਵੀਰ ਹੋਵੇ, ਭੈਣ ਹੋਵੇ, ਛੋਟੇ ਬੱਚੇ ਹੋਣ, ਜਿਹਦੀ ਜਿੰਨੇ ਵੀ ਉਹ ਦਸਤਾਰ ਬਣਵਾਣੀ ਹੋਵੇ, ਉੱਥੇ ਬਣਾ ਸਕਦਾ ਹੈ। ਕੈਂਪ ਵੈਨਿਊ ਦੇ ਅੰਦਰ ਹੀ ਹੋਏਗਾ, ਬਿਲਕੁਲ ਫ੍ਰੀ ਆਫ ਕੋਸਟ ਰਹੇਗਾ। ਪੰਜਾਬੀ ਆ ਗਏ ਓਏ।
ਖਿੱਚ ਲਓ ਤਿਆਰੀ ਫਿਰ ਤੁਰਲੇ ਵਾਲੀ ਪੱਗ ਸਜਾਉਣ ਲਈ, ਲੁਧਿਆਣਾ Show 'ਚ Diljit Dosanjh ਦੀ ਟੀਮ ਲਗਾਏਗੀ ਫਰੀ ਪੱਗ ਦਾ ਕੈਂਪ।
ਵੱਲ ਵੀ ਕਰਦੇ ਹੋਏ ਉਸ ਤੋਂ ਬਾਅਦ ਅਸੀਂ ਇੰਡੀਆ ਟੂਰ ਕੀਤਾ। ਹੁਣ ਅਸੀਂ ਤੁਹਾਡੇ ਸਾਡੇ ਆਪਣੇ ਸ਼ਹਿਰ ਲੁਧਿਆਣਾ ਇਕੱਤੀ ਦਸੰਬਰ ਨੂੰ ਗ੍ਰੈਂਡ ਫਿਨਾਲੇ ਨਵੇਂ ਸਾਲ ਤੇ ਕਰਵਾਉਣ ਜਾ ਰਹੇ ਹਾਂ। ਉੱਥੇ ਅਸੀਂ ਪੱਗਾਂ ਦਾ ਕੈਂਪ ਰੱਖਿਆ ਹੈ। ਜਿਹੜੇ ਵੀ ਵੀਰ ਭੈਣ ਨੇ ਤੁਰਲੇ ਵਾਲੀ ਦਸਤਾਰ ਸਜਾਣੀ ਹੋਵੇ, ਉਹ ਉੱਥੇ ਵੈਨਿਊ ਤੇ ਜਾ ਕੇ, ਵੈਨਿਊ ਦੇ ਅੰਦਰ ਹੀ ਅਸੀਂ ਇੱਕ ਕੈਂਪ ਬਣਾਇਆ, ਉੱਥੇ ਦਸਤਾਰ ਸਜਾ ਸਕਦਾ, ਬਣਵਾ ਸਕਦਾ। ਉੱਥੇ ਸਾਰਾ ਬਹੁਤ ਸੋਹਣੇ ਤਰੀਕੇ ਨਾਲ ਅਰੇਂਜਮੈਂਟ ਕੀਤਾ ਹੈ। ਭਾਵੇਂ ਉਹ ਵੀਰ ਹੋਵੇ, ਭੈਣ ਹੋਵੇ, ਛੋਟੇ ਬੱਚੇ ਹੋਣ, ਜਿਹਦੀ ਜਿੰਨੇ ਵੀ ਉਹ ਦਸਤਾਰ ਬਣਵਾਣੀ ਹੋਵੇ, ਉੱਥੇ ਬਣਾ ਸਕਦਾ ਹੈ। ਕੈਂਪ ਵੈਨਿਊ ਦੇ ਅੰਦਰ ਹੀ ਹੋਏਗਾ, ਬਿਲਕੁਲ ਫ੍ਰੀ ਆਫ ਕੋਸਟ ਰਹੇਗਾ। ਪੰਜਾਬੀ ਆ ਗਏ ਓਏ।
ਖਿੱਚ ਲਓ ਤਿਆਰੀ ਫਿਰ ਤੁਰਲੇ ਵਾਲੀ ਪੱਗ ਸਜਾਉਣ ਲਈ, ਲੁਧਿਆਣਾ Show 'ਚ Diljit Dosanjh ਦੀ ਟੀਮ ਲਗਾਏਗੀ ਫਰੀ ਪੱਗ ਦਾ ਕੈਂਪ।
ਵੱਲ ਵੀ ਕਰਦੇ ਹੋਏ ਉਸ ਤੋਂ ਬਾਅਦ ਅਸੀਂ ਇੰਡੀਆ ਟੂਰ ਕੀਤਾ। ਹੁਣ ਅਸੀਂ ਤੁਹਾਡੇ ਸਾਡੇ ਆਪਣੇ ਸ਼ਹਿਰ ਲੁਧਿਆਣਾ ਇਕੱਤੀ ਦਸੰਬਰ ਨੂੰ ਗ੍ਰੈਂਡ ਫਿਨਾਲੇ ਨਵੇਂ ਸਾਲ ਤੇ ਕਰਵਾਉਣ ਜਾ ਰਹੇ ਹਾਂ। ਉੱਥੇ ਅਸੀਂ ਪੱਗਾਂ ਦਾ ਕੈਂਪ ਰੱਖਿਆ ਹੈ। ਜਿਹੜੇ ਵੀ ਵੀਰ ਭੈਣ ਨੇ ਤੁਰਲੇ ਵਾਲੀ ਦਸਤਾਰ ਸਜਾਣੀ ਹੋਵੇ, ਉਹ ਉੱਥੇ ਵੈਨਿਊ ਤੇ ਜਾ ਕੇ, ਵੈਨਿਊ ਦੇ ਅੰਦਰ ਹੀ ਅਸੀਂ ਇੱਕ ਕੈਂਪ ਬਣਾਇਆ, ਉੱਥੇ ਦਸਤਾਰ ਸਜਾ ਸਕਦਾ, ਬਣਵਾ ਸਕਦਾ। ਉੱਥੇ ਸਾਰਾ ਬਹੁਤ ਸੋਹਣੇ ਤਰੀਕੇ ਨਾਲ ਅਰੇਂਜਮੈਂਟ ਕੀਤਾ ਹੈ। ਭਾਵੇਂ ਉਹ ਵੀਰ ਹੋਵੇ, ਭੈਣ ਹੋਵੇ, ਛੋਟੇ ਬੱਚੇ ਹੋਣ, ਜਿਹਦੀ ਜਿੰਨੇ ਵੀ ਉਹ ਦਸਤਾਰ ਬਣਵਾਣੀ ਹੋਵੇ, ਉੱਥੇ ਬਣਾ ਸਕਦਾ ਹੈ। ਕੈਂਪ ਵੈਨਿਊ ਦੇ ਅੰਦਰ ਹੀ ਹੋਏਗਾ, ਬਿਲਕੁਲ ਫ੍ਰੀ ਆਫ ਕੋਸਟ ਰਹੇਗਾ। ਪੰਜਾਬੀ ਆ ਗਏ ਓਏ।